ਇੱਕ ਵਾਰ ਕੋਈ ਬਜ਼ੁਰਗ ਨਾ ਰੁੱਖ ਥੱਲੇ ਲੰਮੇ ਪਿਆ ਹੁੰਦਾ ਵਾ ਤੇ ਬਜ਼ੁਰਗ ਜਿਹੜਾ ਹੁੰਦਾ ਉਹ ਬਿਮਾਰ ਹੁੰਦਾ। ਉਹ ਆਪਣੇ ਬੇਟੇ ਨੂੰ ਕਹਿੰਦਾ ਵਾ ਕਿ ਮੈਨੂੰ ਐਵੇਂ ਲੱਗਦਾ ਜਿਵੇਂ ਸਹਿਜੇ ਸਹਿਜੇ ਇਹ ਜਿਹੜੇ ਪੱਤੇ ਆ ਝੜਦੇ ਜਾਂਦੇ ਆ, ਇਸ ਤਰ੍ਹਾਂ ਹੀ ਬਸ ਮੇਰੀ ਉਮਰ ਜਿਹੜੀ ਉਹ ਮੁੱਕਦੀ ਜਾਣ ਡਈ ਆ। ਉਹ ਨਾ ਬੜੀ ਟੈਨਸ਼ਨ ਲੈਂਦਾ ਵਾ ਬਜ਼ੁਰਗ ਤੇ ਬੇਟੇ ਨੂੰ ਬੜਾ ਸੁਣ ਕੇ ਤੇ ਦੁੱਖ ਲੱਗਦਾ ਵਾ। ਬੇਟਾ ਕਹਿੰਦਾ, ਚੁੱਪ ਕਰ ਰਹਿੰਦਾ, ਫਿਰ ਸੋਚ ਸੂਚ ਕੇ ਕਿੰਨੇ ਚਿਰ ਬਾਅਦ ਕਹਿੰਦਾ ਕਿ ਕੋਈ ਗੱਲ ਨਹੀਂ ਪਿਤਾ ਜੀ, ਤੁਸੀਂ ਇੰਨਾ ਦਿਲ ਕਿਉਂ ਛੱਡਦੇ ਜੇ? ਤੁਸੀਂ ਬਿਮਾਰ ਜੇ, ਬਿਮਾਰੀ ਤੇ ਅਕਸਰ ਬੰਦਿਆਂ ਤੇ ਆਉਂਦੀ ਆ, ਦੁੱਖ ਸੁੱਖ ਬੰਦਿਆਂ ਤੇ ਆਉਂਦੇ, ਏਡੀ ਕਿਹੜੀ ਗੱਲ ਆ? ਜਿੰਨਾ ਚਿਰ ਸਾਹ ਹੈਗੇ ਓਨਾ ਚਿਰ ਤੇ ਖੁਸ਼ ਹੋ ਕੇ ਤੇ ਖੁੱਲ੍ਹ ਕੇ ਜੀਓ। ਜਦੋਂ ਇਹ ਪੱਤੇ ਝੜਨਗੇ ਆਪਾਂ ਵੇਖੀ ਜਾਊਗੀ ਉਦੋਂ। ਤੇ ਉਹ ਨਾ ਸਾਰੇ ਪੱਤੇ ਝੜ ਜਾਂਦੇ ਆ, ਇੱਕ ਪੱਤਾ ਜਿਹੜਾ ਉਹ ਲੱਗਾ ਰਹਿੰਦਾ ਵਾ। ਤੇ ਜਦੋਂ ਇੱਕ ਪੱਤਾ ਲੱਗਾ ਰਹਿੰਦਾ ਵਾ ਤੇ ਓਨਾ ਚਿਰ ਨੂੰ ਉਹ ਪੱਤਾ ਜਿਹੜਾ ਉਹ ਲੱਥਦਾ ਹੀ ਨਹੀਂ ਗਾ। ਉਹਦੇ ਪਿਓ ਨੂੰ ਨਾ ਬੜੀ ਮਤਲਬ ਖੁਸ਼ੀ ਹੁੰਦੀ ਆ ਤੇ ਜੀਣ ਦੀ ਆਸ ਜਿਹੀ ਜਿਹੜੀ ਹੋ ਜਾਂਦੀ ਆ। ਤੇ ਉਹ ਹੱਸ ਕੇ ਕਹਿੰਦਾ ਆਪਣੇ ਪਿਤਾ ਨੂੰ ਕਿ ਕਹਿੰਦਾ, ਪਿਤਾ ਜੀ, ਤੁਸੀਂ ਤਾਂ ਕਹਿਣ ਡਏ ਜਦੋਂ ਆਹ ਪੱਤੇ ਸਾਰੇ ਖਤਮ ਹੋ ਗਏ, ਓਨਾ ਚਿਰ ਨੂੰ ਮੇਰੀ ਜਾਨ ਖਤਮ ਹੋ ਜਾਣੀ, ਵੇਖ ਲਓ ਪੱਤਾ ਇੱਕ ਅਜੇ ਵੀ ਹੈਗਾ ਜੇ। ਤੇ ਉਹ ਕਹਿੰਦਾ ਹਾਂ ਚਲੋ। ਉਹਨੂੰ ਨਾ ਆਸ ਜਿਹੀ, ਮਤਲਬ ਆਪਣੀ ਜ਼ਿੰਦਗੀ ਦੀ ਆਸ ਜਿਹੀ ਹੋ ਜਾਂਦੀ ਆ, ਖੁਸ਼ ਰਹਿਣ ਲੱਗ ਜਾਂਦਾ। ਓਨਾ ਚਿਰ ਨੂੰ ਮੌਸਮ ਦੇ ਚੇਂਜ ਹੋਣ ਦੇ ਨਾਲ ਪੱਤੇ ਹੋਰ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਉਹ ਪੱਤਾ ਪਤਾ ਕਿਉਂ ਨਹੀਂ ਝੜਿਆ ਸੀ? ਉਹਦੇ ਪੁੱਤਰ ਨੇ ਆਪਣੇ ਪਿਤਾ ਵਾਸਤੇ ਜਿਹੜਾ ਪੱਤਾ ਸੀ ਉਹ ਨਕਲੀ ਬਣਾ ਕੇ ਤੇ ਉੱਥੇ ਲਾਇਆ ਸੀ, ਕਿਉਂਕਿ ਮੇਰੇ ਪਿਤਾ ਦੀ ਆਸ ਨਾ ਟੁੱਟੇ, ਮੇਰਾ ਪਿਤਾ ਨਿਰਾਸ਼ਾ ਨਾ ਹੋਵੇ, ਹੋਵੇ ਨਾ ਕਿ ਹੌਕੇ ਨਾਲ ਮੇਰੇ ਪਿਤਾ ਨੂੰ ਕੁਝ ਹੋ ਜੇ। ਇਸ ਤਰ੍ਹਾਂ ਦੇ ਬੇਟੇ ਵਾਸਤੇ, ਬੱਚੇ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਸਾਰੇ ਜਾਣੇ ਦੱਸਿਓ ਲਾਈਕ ਕਮੈਂਟ ਕਰਕੇ ਜੀ। ਧੰਨਵਾਦ।